ਦਸ ਮਰਲੇ 'ਚ ਬਹੁਤ ਸੋਹਣੀ ਆ ਕੋਠੀ ਤੁਹਾਡੇ ਲਈ ਲੈ ਕੇ ਆ ਗਏ ਆਪਾਂ ਜਲੰਧਰ ਦੇ ਵਿੱਚ। ਆ ਚੈੱਕ ਕਰੋ ਤੁਸੀਂ, ਛਿਆਹਠ ਫੀਟੀ ਰੋਡ ਨੀਅਰ ਤੇ ਮਿੱਠਾਪੁਰ ਨੀਅਰ ਇਹ ਰਹਿ- ਰਹਿਣ ਵਾਲੀ ਹੈ ਕੋਠੀ। ਆ ਐਲੀਵੇਸ਼ਨ ਚੈੱਕ ਕਰੋ ਤੁਸੀਂ। ਆ ਜਾਓ, ਤੁਹਾਨੂੰ ਅੰਦਰੋਂ ਵਿਖਾਉਂਦੇ ਆਪਾਂ। ਆ ਜੂਗਾ ਆਪਣਾ ਕਾਰ ਪਾਰਕਿੰਗ ਦੇ ਏਰੀਆ, ਆ ਚੈੱਕ ਕਰ ਲਓ ਤੁਸੀਂ। ਤੇ left hand side, right hand side ਤੇ ਆ ਜਾਊਗਾ ਆਪਣਾ ਬਾਈਕ ਪਾਰਕਿੰਗ ਦੇ ਏਰੀਆ। ਸਾਹਮਣੇ ਤੁਸੀਂ ਹਿਊਜ ਸਾਈਜ਼ ਦੀ ਵਿੰਡੋ ਚੈੱਕ ਕਰ ਲਓ ਐਲੀਵੇਸ਼ਨ ਤੇ, ਆ ਵੇਖੋ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਇਹ ਆਪਣਾ ਡਾਊਨ ਸੀਲਿੰਗ ਰਹਿਣ ਵਾਲੀ ਹੈ। ਦਸ ਮਰਲੇ 'ਚ ਬਹੁਤ ਸੋਹਣੀ ਕੋਠੀ ਹੈਗੀ ਹੈ। ਸਾਹਮਣੇ ਵਿੰਡੋ ਦਿੱਤੀ ਗਈ ਹੈ ਕਿਚਨ ਤੋਂ ਤੁਸੀਂ, ਤਾਂ ਕਿ ਵੇਖ ਸਕੋ ਬਾਹਰ ਕੌਣ ਆਇਆ ਵਾ। ਤੇ ਇਹ ਆਪਣਾ ਮੇਨ ਐਂਟਰੈਂਸ ਰਹਿਣ ਵਾਲਾ ਹੈ, ਆ ਚੈੱਕ ਕਰ ਲਓ ਤੁਸੀਂ। ਤੇ ਅੱਜ ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਆ। ਜਸਟ ਵੜਦੇ ਸਾਰ ਹੀ ਆਪਣਾ ਆ ਜਾਂਦਾ ਆ ਡਰਾਇੰਗ ਰੂਮ ਦਾ ਏਰੀਆ। ਆ ਚੈੱਕ ਕਰੋ ਤੁਸੀਂ, ਇਹ ਆਪਣਾ ਡਰਾਇੰਗ ਰੂਮ ਦਾ ਏਰੀਆ ਹੈ। ਆ ਵਾਲ ਚੈੱਕ ਕਰੋ ਤੁਸੀਂ, ਵਾਲ ਮੋਲਡਿੰਗ ਦੇ ਨਾਲ ਲਾਈਟਾਂ ਦਿੱਤੀ ਗਈ, ਕਿੰਨਾ ਸੋਹਣਾ ਲੱਗਦਾ ਹੈ। ਤੇ ਆ ਚੈੱਕ ਕਰੋ ਤੁਸੀਂ, ਰਾਇਲ ਚੇਅਰਸ ਪਈ ਹੈ। ਆ ਸੋਫਾ ਵੇਖੋ ਤੁਸੀਂ ਤੇ ਸਾਹਮਣੇ ਤੁਸੀਂ ਹਿਊਜ ਸਾਈਜ਼ ਦੀ ਵਿੰਡੋ ਚੈੱਕ ਕਰ ਲਓ। ਉੱਪਰ ਤੁਸੀਂ ਸ਼ੈਂਡਲਰ ਚੈੱਕ ਕਰ ਸਕਦੇ ਹੋ। ਇਹ ਤੁਸੀਂ ਚੈੱਕ ਕਰੋ ਪਾਰਟੀਸ਼ਨ, ਜਿਹੜੀ ਲੋਬੀ ਤੋਂ ਡਰਾਇੰਗ ਰੂਮ ਨੂੰ ਪਾਰਟੀਸ਼ਨ ਪ੍ਰੋਵਾਈਡ ਕਰਾਉਂਦੀ ਹੈ, ਆ ਚੈੱਕ ਕਰੋ। ਤੇ ਆ ਆਪਣਾ ਮੇਨ ਡੋਰ ਵੇਖੋ ਤੁਸੀਂ, ਬੈਕ ਸਾਈਡ ਤੋਂ ਕਿੱਦਾਂ ਕਿਹੋ ਜਿਹਾ ਦਿਸਦਾ ਆ, ਆ ਚੈੱਕ ਕਰੋ। ਤੇ ਜਸਟ ਸਾਹਮਣੇ ਆ ਜਾਂਦੀ ਹੈ ਆਪਣੀ ਕਿਚਨ। ਆ ਵੇਖੋ ਤੁਸੀਂ ਕਿਚਨ ਦਾ ਏਰੀਆ, ਆ ਚੈੱਕ ਕਰੋ। ਸਾਹਮਣੇ ਦਿਸਦਾ ਆ ਕਿ ਬਾਹਰ ਕੌਣ ਗੇਟ ਤੇ ਆਇਆ ਕਿਚਨ ਤੋਂ ਹੀ ਨਾ, ਆ ਚੈੱਕ ਕਰੋ ਤੁਸੀਂ। ਤੇ ਇਹ ਆਪਣੀ ਕਿਚਨ ਰਹਿਣ ਵਾਲੀ ਹੈ। ਸਾਹਮਣੇ ਆਪਣਾ ਪੈਂਟਰੀ ਦਾ ਏਰੀਆ ਹੈ, ਆ ਚੈੱਕ ਕਰ ਲਓ ਤੁਸੀਂ। ਇਹ ਆਪਣੀ ਐਡਜਸਟੇਬਲ ਪੈਂਟਰੀ ਆ ਜਾਂਦੀ ਹੈ ਇੱਥੇ, ਆ ਵੇਖੋ ਲਾਈਟ ਦੇ ਨਾਲ। ਇਹਨੂੰ ਆਪਾਂ ਕਰਦੇ ਹਾਂ ਕਲੋਜ਼। ਇੱਥੇ ਆ ਜਾਊਗੀ ਆਪਣੀ ਰੈਫਰੀਜਰੇਟਰ ਫਰੀਜ਼, ਆ ਵੇਖੋ। ਉੱਪਰ ਕਪਬਰਡਸ ਦਿੱਤੇ ਗਏ ਆ, ਆ ਚੈੱਕ ਕਰੋ ਤੁਸੀਂ। ਆ ਡਾਊਨ ਸੀਲਿੰਗ ਰਹਿਣ ਵਾਲੀ ਹੈਗੀ ਆ। ਤੇ ਇਹ ਆਪਣਾ ਕਿਚਨ ਦਾ ਕੁਝ ਇਹੋ ਜਿਹੀ ਦਿਸਦੀ ਹੈ। ਸਾਹਮਣੇ ਤੁਸੀਂ ਵੇਖੋ, ਲੱਕੜ ਦਾ ਕੰਮ ਹੋਇਆ ਵਾ ਐਂਟਰੈਂਸ ਤੇ। ਇਹ ਆ ਜੂਗੀ ਆਪਣੀ ਖੁੱਲੀ ਡੁੱਲੀ ਵੱਡੀ ਲੋਬੀ, ਆ ਵੇਖੋ। ਤੇ ਉੱਪਰ ਡਾਊਨ ਸੀਲਿੰਗ ਚੈੱਕ ਕਰੋ ਤੁਸੀਂ, ਸ਼ੈਂਡਲਰ ਦਿੱਤਾ ਗਿਆ ਵਾ ਲੋਬੀ 'ਚ, ਆ ਵੇਖੋ। ਇੱਡੀ ਵੱਡੀ ਤੁਹਾਡੀ ਲੋਬੀ ਰਹਿਣ ਵਾਲੀ ਹੈ ਖੁੱਲੀ। ਅੱਜ ਮੈਂ ਤੁਹਾਨੂੰ ਬੈੱਡਰੂਮ ਵਿਖਾਉਣਾ ਆ। ਚਾਰ B H K ਦੀ ਕੋਠੀ ਰਹਿਣ ਵਾਲੀ ਹੈ। ਇਹ ਆ ਜਾਊਗਾ ਆਪਣਾ ਬੈੱਡਰੂਮ ਦਾ ਏਰੀਆ, ਆ ਚੈੱਕ ਕਰੋ ਤੁਸੀਂ। ਬੈੱਡ ਦਿੱਤੇ ਗਿਆ ਸਾਹਮਣੇ ਤੁਹਾਨੂੰ, ਫੁੱਲੀ ਫਰਨਿਸ਼ ਰਹਿਣ ਵਾਲੀ। ਉੱਪਰ ਲਾਈਟਾਂ ਤੁਸੀਂ ਚੈੱਕ ਕਰ ਸਕਦੇ ਹੋ, ਆ ਵੇਖੋ। ਇਹ ਆਪਣਾ L E D panel ਆ ਜਾਊਗਾ, ਆ ਚੈੱਕ ਕਰੋ ਤੁਸੀਂ। ਉੱਪਰ ਡਾਊਨ ਸੀਲਿੰਗ ਵੇਖ ਸਕਦੇ ਹੋ ਤੁਸੀਂ, ਕਿੰਨੀ ਸੋਹਣੀ ਡਾਊਨ ਸੀਲਿੰਗ ਰਹਿਣ ਵਾਲੀ ਹੈ। ਸਾਹਮਣੇ ਚੇਅਰਸ ਦਿੱਤੀ ਗਈ ਹੈ। ਇਹ ਆਪਣਾ O T S ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ ਤੁਸੀਂ। ਇਹ ਆਪਣੀ ਆ ਜਾਊਗੀ ਵਾਰਡਰੋਬਸ ਵਾਰਡਰੋਬਸ ਆ ਚੈੱਕ ਕਰੋ।
ਇਹ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ। ਆ ਚੈੱਕ ਕਰ ਲਓ ਤੁਸੀਂ ਡਰੈਸਿੰਗ ਦਾ ਏਰੀਆ ਕਿੰਨਾ ਸੋਹਣਾ ਲੱਗਦਾ ਹੈ, ਆ ਵੇਖੋ। ਇਹ ਆ ਜਾਊਗਾ ਆਪਣਾ O T S ਦਾ ਏਰੀਆ, ਉੱਪਰ ਤੁਸੀਂ ਵੇਖ ਸਕਦੇ ਹੋ। ਆ ਜਾਓ, ਮੈਂ ਤੁਹਾਨੂੰ ਵਾਸ਼ਰੂਮ ਵਿਖਾਉਣਾ ਹੈ। ਇਹ ਆਪਣਾ ਆ ਜਾਊਗਾ ਹਿਊਜ ਸਾਈਜ਼ ਦਾ ਵਾਸ਼ਰੂਮ। ਆ ਚੈੱਕ ਕਰੋ ਤੁਸੀਂ, ਆ ਲਾਈਟਾਂ ਲੱਗੀਆਂ ਹੈਗੀਆਂ। ਆ ਵੇਖੋ, ਥੱਲੇ ਗ੍ਰੇਨਾਈਟ ਲੱਗਾ ਵਾ ਟੌਪ ਤੇ, ਕਾਊਂਟਰ ਟੌਪ ਤੇ। ਆ ਜਾਓ, ਮੈਂ ਤੁਹਾਨੂੰ ਤੁਹਾਡਾ ਸੈਕੰਡ ਬੈੱਡਰੂਮ ਵਿਖਾਉਣਾ। ਇਹ ਆ ਜਾਊਗਾ ਆਪਣਾ ਸੈਕੰਡ ਬੈੱਡਰੂਮ। ਆ ਚੈੱਕ ਕਰੋ ਤੁਸੀਂ, ਰਾਇਲ ਲੁੱਕ 'ਚ ਆਉਂਦੀ ਹੈ। ਆ ਵੇਖੋ, ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ। ਸਾਹਮਣੇ ਆ ਜਾਂਦਾ ਆਪਣਾ ਐਲ ਈ ਡੀ ਪੈਨਲ। ਆ ਵੇਖੋ ਤੁਸੀਂ ਐਲ ਈ ਡੀ ਪੈਨਲ। ਆ ਡੋਰ ਚੈੱਕ ਕਰੋ ਤੁਸੀਂ, ਡੋਰ 'ਚ ਡਿਜ਼ਾਈਨ ਚੈੱਕ ਕਰੋ, ਪਾਲਿਸ਼ ਦਾ ਕੰਮ ਹੋਇਆ ਡੋਰ ਤੇ। ਇਹ ਆ ਜਾਂਦਾ ਸਾਹਮਣੇ ਆਪਣੀ ਵਿੰਡੋ। ਆ ਵੇਖੋ ਤੁਸੀਂ, ਇਹ ਸਾਹਮਣੇ ਆ ਜਾਂਦੀ ਆਪਣੀ ਵਾਰਡਰੋਬਸ। ਆ ਵੇਖੋ, ਵਾਰਡਰੋਬਸ ਦੀ ਲੁੱਕ ਵੇਖੋ ਕਿੰਨੀ ਸੋਹਣੀ ਹੈਗੀ ਆ ਤੇ ਕਿੱਡੀ ਵੱਡੀ ਵਾਰਡਰੋਬ ਬਣਾਈ ਗਈ ਹੈ ਇੱਥੇ। ਮਿਰਰਸ ਦਾ ਯੂਜ਼ ਕੀਤਾ ਗਿਆ ਵਾ। ਆ ਚੈੱਕ ਕਰੋ, ਇਨਸਾਈਡ ਦਿਸਦਾ ਆ ਜੋ ਕਿ ਵੀ ਤੁਸੀਂ ਰੱਖਣਾ। ਤੇ ਸਾਹਮਣੇ ਆ ਜਾਂਦਾ ਆਪਣਾ ਡਰੈਸਿੰਗ ਦਾ ਏਰੀਆ। ਆ ਵੇਖੋ, ਇਹ ਆ ਜਾਊਗਾ ਆਪਣਾ ਵਾਸ਼ਰੂਮ। ਆ ਵੇਖੋ ਤੁਸੀਂ ਵਾਸ਼ਰੂਮ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਡਾਊਨ ਸੀਲਿੰਗ ਦਿੱਤੀ ਗਈ ਹੈ ਲੈਫਟ ਹੈਂਡ ਸਾਈਡ ਤੇ। ਆ ਚੈੱਕ ਕਰੋ ਤੁਸੀਂ, ਆ ਲੋਬੀ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ। ਇਹ ਮੈਂ ਤੁਹਾਨੂੰ ਵਿਖਾਇਆ ਨਹੀਂ, ਹੁਣ ਵਿਖਾ ਰਿਹਾ ਵਾਂ, ਕਿੰਨੀ ਸੋਹਣੀ ਲੱਗਦੀ ਹੈ। ਆ ਚੈੱਕ ਕਰੋ ਤੁਸੀਂ। ਇਹ ਆ ਜਾਂਦੀ ਹੈ ਆਪਣੀ ਲੋਬੀ ਦੇ ਵਿੱਚ ਕੰਧ। ਕੰਧ ਤੇ ਡਿਜ਼ਾਈਨ ਚੈੱਕ ਕਰੋ ਤੁਸੀਂ, ਸੀ ਐਨ ਸੀ ਕਟਿੰਗ ਦਾ ਥ੍ਰੀ ਡੀ ਡਿਜ਼ਾਈਨ ਦਿੱਤਾ ਗਿਆ ਵਾ। ਡਾਊਨ ਸੀਲਿੰਗ ਚੈੱਕ ਕਰੋ ਤੁਸੀਂ ਉੱਪਰ, ਆ ਵੇਖੋ ਸੈਂਡਲਰ ਦਿੱਤਾ ਗਿਆ ਵਾ। ਆਜੋ, ਮੈਂ ਤੁਹਾਨੂੰ ਉੱਪਰੋਂ ਵਿਖਾਉਣਾ ਹੈ। ਇਹ ਆਪਣੀ ਸਟੇਅਰ ਆ ਜਾਂਦੀ ਹੈ। ਆ ਚੈੱਕ ਕਰੋ ਤੁਸੀਂ। ਆਜੋ, ਉੱਪਰ ਚੱਲਦੇ ਹਾਂ ਆਪਾਂ। ਸਾਹਮਣੇ ਆਪਣੀ ਵਿੰਡੋ ਦਿੱਤੀ ਗਈ ਹੈ ਹਿਊਜ ਸਾਈਜ਼ ਦੀ। ਆ ਚੈੱਕ ਕਰੋ, ਤੇ ਸਾਹਮਣੇ ਹੀ ਆਪਣਾ ਡਿਜ਼ਾਈਨ 'ਚ ਡੋਰ ਆ ਜਾਂਦਾ ਹੈ। ਆ ਵੇਖੋ ਤੁਸੀਂ, ਇਹ ਆਪਣੀ ਖੁੱਲੀ ਲੋਬੀ ਦਾ ਏਰੀਆ ਆ ਜਾਂਦਾ ਹੈ। ਵਾਲ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਆ ਵੇਖੋ, ਸਾਹਮਣੇ ਮਿਰਰ ਦਿੱਤਾ ਗਿਆ ਵਾ। ਆ ਚੈੱਕ ਕਰੋ ਤੁਸੀਂ, ਇਹ ਆ ਜਾਂਦਾ ਹੈ ਸਾਹਮਣੇ ਆਪਣੀ ਵਾਲ। ਜਦੋਂ ਆਪਾਂ ਇੱਥੇ ਸੋਫਾ ਸੋਫਾ ਲਾ ਕੇ ਬਹਿ ਗਏ ਤੇ ਕੁਝ ਇਹੋ ਜਿਹਾ ਲੁੱਕ ਰਹਿਣਾ ਹੈ ਉੱਪਰ ਦਾ। ਆ ਚੈੱਕ ਕਰੋ ਤੁਸੀਂ। ਇਹ ਆ ਜਾਂਦਾ ਆਪਣਾ ਥਰਡ ਬੈੱਡਰੂਮ। ਆ ਚੈੱਕ ਕਰੋ ਤੁਸੀਂ, ਆ ਵੇਖੋ ਵਾਲ ਤੇ ਕਿੰਨੀ ਸੋਹਣੀ ਮੋਲਡਿੰਗ ਦਿੱਤੀ ਗਈ ਹੈ ਤੇ ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ ਤੁਸੀਂ। ਆ ਵੇਖੋ, ਇਹ ਸਾਹਮਣੇ ਆ ਜਾਂਦਾ ਆਪਣਾ ਐਲ ਈ ਡੀ ਪੈਨਲ ਦਾ ਏਰੀਆ। ਆ ਚੈੱਕ ਕਰੋ ਤੁਸੀਂ।
ਸਾਹਮਣੇ ਵਾਰਡਰੋਬ ਦਿੱਤੀ ਗਈ ਹੈ। ਆਹ ਵੇਖੋ, ਕਿੰਨੀ ਸੋਹਣੀ ਵਾਰਡਰੋਬ ਹੈਗੀ ਹੈ। ਉੱਪਰ ਡਾਊਨ ਸੀਲਿੰਗ ਦਿੱਤੀ ਗਈ ਹੈ। ਆ ਜਾਓ, ਮੈਂ ਤੁਹਾਨੂੰ ਅੰਦਰ ਵਿਖਾਉਣਾ ਹੈ। ਇਹ ਸਾਹਮਣੇ ਆਪਣਾ ਡਰੈਸਿੰਗ ਦਾ ਏਰੀਆ ਆ ਜਾਂਦਾ ਹੈ। ਆਹ ਚੈੱਕ ਕਰ ਲਓ। ਇਹ ਆ ਜਾਊਗਾ ਆਪਣਾ ਵਾਸ਼ਰੂਮ। ਆਹ ਵੇਖੋ ਤੁਸੀਂ। ਆ ਜਾਓ, ਮੈਂ ਤੁਹਾਨੂੰ ਫੋਰਥ ਬੈੱਡਰੂਮ ਵਿਖਾਉਣਾ। ਇਹ ਆ ਜਾਊਗਾ ਆਪਣਾ ਫੋਰਥ ਬੈੱਡਰੂਮ। ਸਪੈਨਿਸ਼ ਡਿਜ਼ਾਈਨ 'ਚ ਵਿੰਡੋ ਦਿੱਤੀ ਗਈ ਹੈ। ਸਪੈਨਿਸ਼ ਡਿਜ਼ਾਈਨ 'ਚ ਕੋਠੀ ਵੀ ਰਹਿਣ ਵਾਲੀ ਹੈ। ਆਹ ਚੈੱਕ ਕਰੋ ਤੇ ਸਾਹਮਣੇ ਵਾਰਡਰੋਬਸ ਚੈੱਕ ਕਰੋ, ਕਿੰਨੀ ਸੋਹਣੀ ਵਾਰਡਰੋਬਸ ਲੱਗਦੀ ਹੈ। ਆਹ ਵੇਖੋ, ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰੋ, ਡਾਊਨ ਸੀਲਿੰਗ ਕਿੰਨੀ ਸੋਹਣੀ ਲੱਗਦੀ ਹੈ। ਆ ਜਾਓ, ਮੈਂ ਤੁਹਾਨੂੰ ਵਿਖਾਉਣਾ ਹੈ ਤੁਹਾਡਾ ਸਟੋਰ ਰੂਮ ਤੇ ਪੂਜਾ ਰੂਮ। ਇਹ ਆਪਣਾ ਸਟੋਰ ਰੂਮ ਆ ਜਾਊਗਾ। ਆਹ ਚੈੱਕ ਕਰ ਲਓ ਤੁਸੀਂ, ਸਾਹਮਣੇ ਵਿੰਡੋ ਦਿੱਤੀ ਗਈ ਹੈ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਜਾਓ, ਮੈਂ ਪੂਜਾ ਰੂਮ ਵਿਖਾਉਣਾ ਹੈ। ਪੂਜਾ ਰੂਮ ਜਾਂ ਤਾਂ ਤੁਸੀਂ ਉਹਨੂੰ ਬਣਾ ਸਕਦੇ ਹੋ ਜਾਂ ਤਾਂ ਇਹਨੂੰ ਪੂਜਾ ਰੂਮ ਬਣਾ ਸਕਦੇ ਹੋ, ਡਿਪੈਂਡ ਅਪਨ you. ਆਹ ਚੈੱਕ ਕਰੋ ਤੁਸੀਂ। ਬੈਸਟ ਤਾਂ ਇਹੀ ਰਹੂਗਾ ਕਿ ਤੁਸੀਂ ਇਹਨੂੰ ਪੂਜਾ ਰੂਮ ਬਣਾਓ। ਇਹ ਆ ਜਾਊਗਾ ਆਪਣਾ ਓਪਨ ਦਾ ਏਰੀਆ ਪੋਰਚ ਦਾ। ਚੈੱਕ ਕਰੋ ਤੁਸੀਂ ਉੱਪਰ ਡਾਊਨ ਸੀਲਿੰਗ। ਆਹ ਵੇਖੋ, ਸਾਹਮਣੇ ਕੋਠੀਆਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣੀ ਸੋਹਣੀ ਕੋਠੀ ਬਣੀ ਹੈਗੀ ਹੈ, ਵੱਡੀ ਵੱਡੀ। ਆਹ ਵੇਖੋ, ਸੜਕਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਵਾਲੀ। ਵੈਸਟ ਫੇਸਿੰਗ ਦੀ ਕੋਠੀ ਰਹਿਣ ਵਾਲੀ ਹੈ। ਦਸ ਮਰਲੇ ਦੀ ਆਪਾਂ ਤੁਹਾਡੇ ਲਈ ਇਹ ਕੋਠੀ ਵਿਖਾਈ ਹੈ। ਤੁਹਾਨੂੰ ਜੇ ਚੰਗਾ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਇਹ ਵੀਡੀਓ ਨੂੰ। ਕੋਠੀ ਦੀ ਆਸਕਿੰਗ ਪ੍ਰਾਈਸ ਇੱਕ ਪੁਆਇੰਟ ਛੇ ਪੰਜ ਸੀਆਰ ਹੈਗੀ, ਇੱਕ ਕਰੋੜ ਪੈਂਹਠ ਲੱਖ ਕੋਠੀ ਦੀ ਆਸਕਿੰਗ ਪ੍ਰਾਈਸ ਹੈ, ਔਨ ਟੇਬਲ ਨੈਗੋਸ਼ੀਏਬਲ ਹੈ। ਦਸ ਮਰਲੇ ਦੀ ਥਾਂ ਹੈਗੀ ਹੈ, ਫੁੱਲੀ ਫਰਨਿਸ਼ ਕੋਠੀ ਰਹਿਣ ਵਾਲੀ ਹੈ। ਮੈਂ ਤੁਹਾਨੂੰ ਤੁਹਾਨੂੰ ਕੋਠੀ 'ਚ ਈਚ ਐਂਡ ਐਵਰੀ ਡਿਟੇਲ ਦੇ ਦਿੱਤੀ ਹੈ, all those document is clear। ਤੇ ਆਪਣੀ ਕੋਠੀ ਦੀ ਜਿਹੜੀ ਐਗਜ਼ੈਕਟ ਲੋਕੇਸ਼ਨ ਪੈ ਜਾਂਦੀ ਹੈ, ਉਹ ਪੈ ਜਾਂਦੀ ਹੈ ਮਿੱਠਾਪੁਰ। ਮਿੱਠਾਪੁਰ ਤੋਂ ਬੈਂਕ ਇਨਕਲੇਵ ਨੀਅਰ ਪੈ ਜਾਂਦਾ ਆ। ਉੱਥੇ ਆਪਣੀ ਕੋਠੀ ਰਹਿਣ ਵਾਲੀ ਹੈ ਉਹਦੇ ਲਾਗੇ। ਤੇ ਜੇ ਤੁਹਾਨੂੰ ਕੋਠੀ ਪਸੰਦ ਆਏ, ਤੁਸੀਂ ਮੈਨੂੰ ਕਾਲ ਕਰੋ। ਮੇਰਾ ਨਾਮ Prince Yadav ram ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Thank you for watching this video.